ਬਾਈ ਜੀ, ਹੁਣ ਭਈਆਂ ਦਾ ਤੇ ਪ੍ਰਵਾਸੀਆਂ ਦਾ ਮੁੱਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਾ। ਜਦੋਂ ਇਹਨਾਂ ਕਾਤਲਾਂ ਨੇ ਪੰਜਾਬੀਆਂ ਦਾ ਕਤਲ ਕੀਤਾ ਵਾ, ਬੱਚਿਆਂ ਦਾ ਕਤਲ ਕੀਤਾ ਵਾ ਪੰਜਾਬ ਦੇ ਵਿੱਚ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹੁੰਦੇ ਸੀਗੇ ਵੀ ਜਿਹੜੇ ਭਈਏ ਨੇ ਪੰਜਾਬ ਦੇ ਵਿੱਚ ਆਏ ਨਹੀਂ ਹੈਗੇ, ਇਹਨਾਂ ਦਾ ਪੰਜਾਬ ਪੰਜ- ਪੰਜਾਬ ਦੇ ਵਿੱਚ ਭਈਆਂ ਦਾ ਬੀਰਜ ਵੀ ਸਾਡੇ ਪੰਜਾਬਣਾਂ ਦੀਆਂ ਕੁੱਖਾਂ ਦੇ ਵਿੱਚ ਪੈਣ ਲੱਗ ਗਿਆ। ਪਰ ਹੈ ਕੀ ਆ, ਅੱਸੀ ਪਰਸੈਂਟ ਜਿੱਥੇ ਪੰਜਾਬ ਸੂਬੇ ਦੀ ਨੌਜਵਾਨੀ ਫੁਕਰੀ ਹੋਵੇ, ਨੱਬੇ ਪਰਸੈਂਟ ਲੋਕ ਇੱਥੇ ਤੁਰਦੀਆਂ ਫਿਰਦੀਆਂ ਲਾਸ਼ਾਂ ਹੋਣ, ਉਹਨਾਂ ਨੂੰ ਕੋਈ ਮਤਲਬ ਹੀ ਨਹੀਂ ਪੈਂਦਾ। ਹੁਣ ਲੱਖੇ ਸਿਧਾਣੇ ਸੁਣ ਲੈ ਮੇਰੇ ਭਰਾ, ਵੱਡੇ ਵੀਰ, ਪੰਜ ਜ਼ਿਲ੍ਹਿਆਂ ਦੇ ਵਿੱਚ ਜਿਸ ਲੁਧਿਆਣੇ ਦਾ ਮੈਮ ਆ, ਜਿੱਥੇ ਜਿਹੜੇ ਕਿਸਾਨਾਂ ਦੀ ਦੇ ਕਿਸਾਨਾਂ ਦੇ ਪਿਓ ਦਾਦਿਆਂ ਦੀ ਜ਼ਿੰਦਗੀ ਰੇਹੜੀਆਂ ਤੇ ਲੰਘ ਗਈ, ਸਾਈਕਲਾਂ ਤੇ ਲੰਘ ਗਈ, ਕੱਛਿਆਂ ਦੇ ਵਿੱਚ ਲੰਘ ਗਈ। ਦੋ ਹਜ਼ਾਰ ਸੱਤ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਇਹਨਾਂ ਦੀਆਂ ਜ਼ਮੀਨਾਂ ਮਹਿੰਗੀਆਂ ਹੋਈਆਂ, ਉਹਨਾਂ ਦੀਆਂ ਜ਼ਮੀਨਾਂ ਕਰੋੜਾਂ ਦੇ ਵਿੱਚ ਵਿਕ ਗਈਆਂ, ਕਰੋੜਾਂ ਦੀਆਂ ਵਿਕੀਆਂ। ਜਿਹੜੀ ਅਸੀਂ ਕਹਿ ਰਹੇ ਹੁੰਦੇ ਆ ਵੀ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਲੱਖਾ ਸਿਧਾਣਾ ਬਾਈ ਤੂੰ ਵੀ ਕਹਿਣਾ ਹੁੰਦਾ ਵਾ, ਉਹਨੂੰ ਮਾਂ ਨੂੰ ਵੇਚ-ਵੇਚ ਕੇ ਤਿੰਨ ਤਿੰਨ ਮੰਜ਼ਲੀ ਕੋਠੀਆਂ ਪਾ ਲਈਆਂ, ਆਪਣੀ ਮਾਂ ਨੂੰ ਵੇਚ-ਵੇਚ ਕੇ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲੈ ਲਈਆਂ, ਮਹਿੰਗੇ ਮਹਿੰਗੇ ਮਹਿਰ ਪੈਰਿਸ ਵਿਆਹ ਕਰਦੇ ਨੇ, ਗਾਇਕਾਂ ਦੇ ਵਿੱਚ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਉਹਨਾਂ ਨੂੰ ਗਾਇਕਾਂ ਨੂੰ ਉਹਨਾਂ ਦੀ ਫੀਸ ਦਾ ਦਿੰਦੇ ਨੇ, ਆਪਣੇ ਬੱਚਿਆਂ ਨੂੰ ਬਾਹਰ ਭੇਜਤਾ। ਇਹ ਗੀਤਾਂ ਗਾਣਿਆਂ ਦੇ ਵਿੱਚ ਰਹਿ ਗਿਆ ਲੱਖੇ ਸਿਧਾਣੇ, ਜੱਟ ਜ਼ਮੀਨ ਦੀ ਮਾਂ ਹੁੰਦੀ ਆ, ਪਰ ਅੱਜ ਦੇ ਜੋ ਪੰਜ ਜ਼ਿਲ੍ਹਿਆਂ ਦੇ ਵਿੱਚ ਮੈਂ ਕਹਿ ਸਕਦਾ ਵੀ ਮਾਂ ਨਹੀਂ ਹੈਗੀ, ਨੱਬੇ ਪਰਸੈਂਟ ਦੀ ਮਾਂ ਨਹੀਂ ਹੈਗੀ, ਦਸ ਪਰਸੈਂਟ ਦੀ ਹੋ ਸਕਦੀ ਆ, ਪਰ ਮੈਂ ਅਠਾਰਾਂ ਜ਼ਿਲ੍ਹਿਆਂ ਦੀ ਗੱਲ ਨਹੀਂ ਕਰਦਾ ਹੈਗਾ। ਹੁਣ ਲੱਖੇ ਸਿਧਾਣੇ ਬਾਈ, ਜਿਹੜੇ ਇੱਥੇ ਜਿਨ੍ਹਾਂ ਦੀ ਪਿਓ ਦਾਦਿਆਂ ਦੀ ਜ਼ਿੰਦਗੀ ਰੇਹੜੀਆਂ ਦੇ ਵਿੱਚ ਲੰਘੀ, ਸਾਡੇ ਜ਼ਿਲ੍ਹੇ ਦੇ ਵਿੱਚ ਆ ਕੇ ਦੇਖ ਉਹਨਾਂ ਨੇ ਕੀ ਕੀਤਾ। ਭਈਆਂ ਨੂੰ, ਪ੍ਰਵਾਸੀਆਂ ਨੂੰ ਵੀਹ ਵੀਹ ਕੁਆਟਰ ਬਣਾ ਵੀਹ ਵੀਹ ਕੁਆਟਰ ਬਣਾ ਕੇ ਦਿੱਤੇ ਹੋਏ ਨੇ ਤੇ ਸਮਰਸੀਬਲ ਦੀ ਮੋਟਰ ਲਾ ਕੇ ਦਿੱਤੀ ਹੋਈ ਆ ਜਿੱਥੇ ਉਹ ਰਹਿੰਦੇ ਨੇ। ਏਦਾਂ ਹੀ ਪੰਜ ਜ਼ਿਲ੍ਹਿਆਂ ਦੇ ਵਿੱਚ ਹੋਊਗੀ। ਇਸ ਵਿਰੁੱਧ ਲਹਿਰ ਚਲਾ, ਆਪਣੇ ਲੋਕਾਂ ਦੇ ਵਿਰੁੱਧ ਬੋਲ ਵੀ ਇਹ ਲੋਕ ਪੰਜਾਬ ਦਾ ਨੁਕਸਾਨ ਕਰ ਰਹੇ ਨੇ। ਜਿਸ ਪੰਜਾਬ ਸੂਬੇ ਦੇ ਵਿੱਚ ਪਚਾਨਵੇਂ ਪਰਸੈਂਟ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਤੇ ਸੋਚ ਨੂੰ ਵਧਾਵਾ ਦੇ ਦੇਣ, ਉਸ ਪੰਜਾਬ ਸੂਬੇ ਦੇ ਬਹੁਤ ਮਾੜੇ ਦਿਨ ਆਉਣ ਵਾਲੇ ਨੇ। ਕਿਉਂਕਿ ਜਦ ਅਸੀਂ ਆਪਣੇ ਗੁਰੂ ਨੂੰ ਨਹੀਂ ਬਖਸ਼ਿਆ ਹੈਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਸ ਪੰਜਾਬ ਸੂਬੇ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਬਜ਼ੁਰਗ ਕਿਸਾਨ ਆਗੂ ਜਿਨ੍ਹਾਂ ਦੇ ਉੱਪਰ ਜੀ ਗਾਤਰੇ ਪਾਏ ਹੋਣ ਡੱਲੇਵਾਲ ਤੇ ਪੰਧੇਰ ਵਰਗਿਆਂ ਦੇ, ਉਹ ਗੁਰੂ ਗ੍ਰੰਥ ਸਾਹਿਬ ਦੀ ਸੋਚ ਨੂੰ ਵਧਾਵਾ ਦੇਣ, ਇੱਕ ਮਾਫੀਆ ਬਣ ਜਾਣ, ਕਦੇ ਪੰਜਾਬ ਬਾਰੇ ਨਾ ਸੋਚਣ। ਹੁਣ ਦੇਖੋ ਧਰਨਾ ਲੱਗਿਆ ਹੋਇਆ ਵਾ ਉੱਥੇ ਚੰਡੀਗੜ੍ਹ, ਪਤਾ ਨਹੀਂ ਮੋਹਾਲੀ ਦੇ ਵਿੱਚ ਲੱਖੇ ਸਿਧਾਣੇ ਹੋਣੀ ਜਿੱਥੇ ਬੈਠੇ ਨੇ। ਇਹ ਵਧਾਵਾ ਦੇਣ ਵਾਲੇ ਕਿਸਾਨ ਲੀਡਰ ਕੋਈ ਵੀ ਪਹੁੰਚੇ ਨੇ ਉੱਥੇ? ਪਹੁੰਚੇ ਨੇ ਕੋਈ ਇੱਥੇ? ਕਦੇ ਆਪਣੇ ਪਿਓ ਪਾਣੀ ਨੂੰ ਬਚਾਉਣ ਲਈ ਬੋਲੇ ਨੇ ਕਿਸਾਨ ਲੀਡਰ?
ਕਿਉਂਕਿ ਦੋ ਹਜ਼ਾਰ ਉਨੱਤੀ ਦੇ ਕਰੀਬ ਪੰਜਾਬ ਦੇ ਵਿੱਚ ਸੈਂਟਰ ਦੇ ਵਿੱਚ ਫੇਰ ਵੋਟਾਂ ਪੈਣੀਆਂ ਨੇ, ਇਹ ਧਰਨਾ ਲਾਉਣ ਦੀ ਸੋਚ ਰਹੀਆਂ ਨੇ, ਉਸ ਟਾਈਮ ਲਾਉਣਗੇ ਇਹ ਪਾਣੀ ਦੇ ਮੁੱਦੇ ਤੇ। ਇੱਕ ਤਾਂ ਅਸੀਂ ਪੰਜਾਹ ਹਜ਼ਾਰ ਦੀ ਝੋਨੇ ਦੀ ਟਰਾਲੀ ਪਿੱਛੇ ਪੰਜਾਹ ਪੰਜ ਕਰੋੜ ਦਾ ਪਾਣੀ ਫੂਕੀਏ, ਫੇਰ ਵੀ ਅਸੀਂ ਧਰਨੇ ਲਾਈਏ, ਫੇਰ ਵੀ ਅਸੀਂ ਮੰਡੀਆਂ ਦੇ ਵਿੱਚ ਰੋਲੀਏ। ਉਹ ਇਹਨਾਂ ਨੂੰ ਪੁੱਛਣ ਵਾਲੇ ਬਜ਼ੁਰਗ ਕਿਸਾਨ ਲੀਡਰੋ, ਆਪਣੀ ਜ਼ਿੰਦਗੀ ਤੁਸੀਂ ਬਿਤਾ ਲਈ, ਦਾਦੇ ਤੇ ਨਾਨੇ ਬਣ ਲਏ ਬਣ ਗਏ, ਆਪਣੇ ਬੱਚੇ ਬਾਹਰ ਭੇਜੇ, ਕਿਉਂ ਨਹੀਂ ਤੁਸੀਂ ਝੋਨੇ ਦਾ ਬਾਈਕਾਟ ਕਰਦੇ? ਪੰਤਾਲੀ ਸਾਲਾਂ ਤੋਂ ਸਾਨੂੰ ਝੋਨਾ ਮਿਲਿਆ ਸੀ, ਪੰਤਾਲੀ ਸਾਲਾਂ ਸਾਨੂੰ ਲੋਹੇ ਦੀਆਂ ਸਿੱਲੀਆਂ ਮਿਲੀਆਂ ਸੀਗੀਆਂ, ਜਿਹੜੀਆਂ ਸਿੱਲੀਆਂ ਵੀ ਲੋਹੇ ਦੀਆਂ ਸਿੱਲੀਆਂ ਝੋਨੇ ਵਾਂਗੂ ਪਾਣੀ ਬਰਬਾਦ ਕਰਦੀਆਂ ਨੇ। ਝੋਨਾ ਵੀ ਦਸ ਪੀੜ੍ਹੀਆਂ ਦੇ ਭਵਿੱਖ ਦਾ ਪਾਣੀ ਪੀ ਜਾਂਦਾ ਤੇ ਸਿੱਲੀਆਂ ਵੀ ਇੱਕ ਝੋਨੇ ਵਾਂਗੂ ਪਾਣੀ ਬਰਬਾਦ ਕਰਦੀਆਂ ਨੇ। ਇਸ ਮੁੱਦੇ ਤੇ ਕੋਈ ਬੋਲੇ ਨਹੀਂ ਇਹ ਕਿਸਾਨ ਲੀਡਰ? ਇਹਦੇ ਕਰਕੇ ਬਾਈ ਜੀ ਸਾਡੇ ਏਰੀਏ ਦੇ ਵਿੱਚ ਆ ਕੇ ਜਾ ਕੇ ਦੇਖੋ, ਕਿਸਾਨਾਂ ਦੀਆਂ ਜ਼ਮੀਨਾਂ ਮਹਿੰਗੀਆਂ ਵਿਕੀਆਂ, ਵੀਹ ਵੀਹ ਕੁਆਟਰ ਭਈਆਂ ਨੂੰ ਬਣਾ ਕੇ ਦਿੱਤੇ ਹੋਏ ਨੇ। ਇੱਦਾਂ ਹੀ ਪੰਜ ਜ਼ਿਲ੍ਹਿਆਂ ਦੀ ਵਿੱਚ ਗੱਲ ਵਾ, ਇਸ ਵਿਰੁੱਧ ਅੰਦੋਲਨ ਚਲਾਓ ਨਾ। ਇਹਦੇ ਕਰਕੇ ਹੋਰ ਦਿਨ ਮਾੜੇ ਆਉਣ ਵਾਲੇ ਨੇ, ਪਚਾਸੀ ਪਰਸੈਂਟ ਛੋਟੀ ਕਿਸਾਨੀ ਦੇ ਹੋਰ ਦਿਨ ਮਾੜੇ ਆਉਣੇ ਵਾਲੇ ਨੇ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਤੇ ਸੋਚ ਨੂੰ ਵਧਾਵਾ ਦੇਤਾ। ਗੁਰੂ ਗ੍ਰੰਥ ਸਾਹਿਬ ਦੇ ਸਭ ਤੋਂ ਵੱਧ ਹੱਕ ਜਤਾਉਂਦੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਤੇ ਸੋਚ ਨੂੰ ਆਪਣੀ ਜੁੱਤੀ ਦੀ ਨੋਕ ਤੇ ਰੱਖਦੇ ਆ। ਲੱਖੇ ਸਿਧਾਣੇ ਵੀਰ, ਸਾਨੂੰ ਵੀ ਦੁੱਖ ਲੱਗਦਾ ਵੀ ਪੰਜਾਬ ਨਾਲ ਕੀ ਹੋ ਰਿਹਾ, ਪਰ ਦੋ ਹਜ਼ਾਰ ਪੈਂਤੀ ਦੇ ਵਿੱਚ ਪ੍ਰਵਾਸੀਆਂ ਦਾ ਮੁੱਖ ਮੰਤਰੀ ਬੱਚੂ ਬਣੂਗਾ, ਕਿਉਂਕਿ ਜਿੱਥੇ ਦੀ ਨੌਜਵਾਨੀ ਅੱਸੀ ਪਰਸੈਂਟ ਫੁਕਰੀ ਹੋਵੇ, ਧੌਣਾਂ ਦੇ ਵਿੱਚੋਂ ਕੀਲੇ ਕੱਢਣ ਦੀ ਇਹਨਾਂ ਦੇ ਰੱਬ ਨੇ ਡਿਊਟੀ ਲਾਤੀ ਹੋਵੇ, ਨੱਬੇ ਪਰਸੈਂਟ ਪੰਜਾਬ ਦੇ ਵਿੱਚ ਤੁਰਦੀਆਂ ਫਿਰਦੀਆਂ ਲਾਸ਼ਾਂ ਹੋਣ, ਉਸ ਪੰਜਾਬ ਸੂਬੇ ਦਾ ਰੱਬ ਰਾਖਾ। ਹੁਣ ਤਾਂ ਪੰਜਾਬ ਦਾ ਪੰਜਾਬ ਨੂੰ ਕੌਣ ਬਚਾ ਸਕਦਾ ਜੇ ਬਾਝਾਂ ਵਾਲਾ ਵਾਰਸ ਕਰੇ? ਬਾਝਾਂ ਵਾਲਾ ਵਾਰਸ ਬਾਬਾ ਨਾਨਕ, ਉਹ ਅਕਾਲ ਪੁਰਖ ਪਰਮਾਤਮਾ ਸਾਡੇ ਪੰਜਾਬ ਤੇ ਕਿਰਪਾ ਕਰੇ ਤਾਂ ਪੰਜਾਬ ਬਚ ਸਕਦਾ। ਇੱਕ ਲੋਕ ਲਹਿਰ ਉੱਠੇ ਆਪਣੇ ਪੰਜਾਬ ਨੂੰ ਬਚਾਉਣ ਲਈ, ਪਾਣੀ ਜਵਾਨੀ ਕਿਸਾਨੀ ਤੇ ਛੋਟੀ ਕਿਸਾਨੀ ਨੂੰ ਬਚਾਉਣ ਲਈ। ਹਰ ਘਰ ਦੇ ਵਿੱਚ ਮਰੀਜ਼ ਪੈਦਾ ਹੋ ਗਿਆ। ਕਰਨਾਟਕਾ ਦੇ ਦੋ ਸੂਬਿਆਂ ਨੇ ਸਾਡੇ ਚੌਲ ਲੈਣ ਤੋਂ ਚੌਲ ਖਰੀਦਣ ਤੋਂ ਇਨਕਾਰ ਕਰਤਾ। ਰੇਹਾਂ ਸਪਰੇਆਂ ਸਭ ਤੋਂ ਵੱਧ ਤਾਂ ਅਸੀਂ ਪੰਜਾਬ ਦੇ ਖੇਤਾਂ ਦੇ ਵਿੱਚ ਪਾ ਰਹੇ ਹਾਂ। ਇਸ ਮੁੱਦੇ ਤੇ ਵੀ ਬਾਈ ਲੱਖੇ ਸਿਧਾਣੇ ਬੋਲਿਆ ਕਰ, ਰੇਹਾਂ ਸਪਰੇਆਂ ਦਾ ਬਾਈਕਾਟ ਹੋਣਾ ਚਾਹੀਦਾ ਵਾ। ਇਹਦੇ ਕਰਕੇ ਜਿਹੜੀਆਂ ਜ਼ਮੀਨਾਂ ਸਾਡੇ ਪੰਜ ਜ਼ਿਲ੍ਹਿਆਂ 'ਚ ਮਹਿੰਗੀਆਂ ਵਿਕੀਆਂ ਨੇ, ਸਭ ਤੋਂ ਵੱਧ ਹੀ ਪ੍ਰਵਾਸੀਆਂ ਨੂੰ ਕੌਣ ਕਰ ਦੇ ਰਿਹਾ ਵਾ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਮਹਿੰਗੀਆਂ ਵਿਕੀਆਂ ਨੇ। ਇਹਦੇ ਕਰਕੇ ਵੀ ਲੱਖੇ ਸਿਧਾਣੇ ਸੋਚਿਆ ਕਰ, ਆਪਣੇ ਲੋਕਾਂ ਨੂੰ ਕਟਹਿਰੇ ਵਿੱਚ ਖੜਾ ਕਰਿਆ ਕਰ। ਇਹੀ ਮੇਰੀ ਤੈਨੂੰ ਬੇਨਤੀ ਆ ਮੇਰੇ।